ਨਵੀਂ ਚੁਣੀ ਨਗਰ ਪੰਚਾਇਤ ਬਿਲਗਾ ਦੀ ਕਮੇਟੀ ਵੱਲੋਂ ਸਾਫ਼ ਸਫਾਈ ਦੀ ਮੁਹਿੰਮ ਨੂੰ ਸੰਚਾਰੂ ਢੰਗ ਨਾਲ ਚਲਾਉਣ ਲਈ ਨਵੇਂ ਖਰੀਦੇ ਈ ਰਿਕਸ਼ਾ ਅਤੇ ਟਾਟਾ ਏਸ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਬੀਬੀ ਮਾਨ ਨੇ ਸੰਬੋਧਨ ਹੁੰਦਿਆਂ ਕਿਹਾ ਕਿ ਨਗਰ ਬਿਲਗਾ ਦੀ ਸਾਫ਼ ਸਫਾਈ ਅਤੇ ਵਿਕਾਸ ਦੇ ਮੁੱਦਿਆਂ ਤੇ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ। ਨਗਰ ਬਿਲਗਾ ਦੇ ਵੋਟਰਾਂ ਨੇ ਮੇਰੀ ਪਾਰਟੀ ਦੀ ਪੰਚਾਇਤ ਕੰਮ ਆਧਾਰਿਤ ਮੁੱਦਿਆਂ ਤੇ ਚੁਣੀ ਹੈ ਅਤੇ ਅਸੀਂ ਚੋਣਾਂ ਵਿੱਚ ਕੀਤਾ ਇੱਕ ਇੱਕ ਵਾਅਦਾ ਪੂਰਾ ਕਰਾਂਗੇ। ਉਹਨਾਂ ਕਿਹਾ ਕਿ ਕੁਝ ਦਿਨਾਂ ਵਿੱਚ ਹੀ ਨਗਰ ਪੰਚਾਇਤ ਬਿਲਗਾ ਵੱਲੋਂ ਇੱਕ ਜੇ.ਸੀ.ਬੀ. ਉਹ ਵੀ ਖਰੀਦੀ ਜਾਵੇਗੀ। ਇਸ ਮੌਕੇ ਤੇ ਕਾਰਜਸਾਧਕ ਅਫਸਰ ਬਲਜੀਤ ਸਿੰਘ ਬਿਲਗਾ, ਪ੍ਰਧਾਨ ਗੁਰਨਾਮ ਸਿੰਘ ਜੱਖੂ, ਵਾਈਸ ਪ੍ਰਧਾਨ ਪਰਮਿੰਦਰ ਸਿੰਘ, ਕੌਂਸਲਰ ਬਲਰਾਜ ਕੌਰ, ਕੌਂਸਲਰ ਲਖਵੀਰ ਸਿੰਘ, ਕੌਂਸਲਰ ਸਵੇਤਾ ਰਾਣੀ, ਕੌਂਸਲਰ ਕਿਰਨ ਬਾਲਾ, ਸਾਬਕਾ ਕੌਂਸਲਰ ਪੂਜਾ, ਕੌਂਸਲਰ ਬਲਵੀਰ ਕੌਰ, ਮਾਸਟਰ ਜੋਗਿੰਦਰ ਸਿੰਘ, ਦੀਪਕ ਧੀਰ, ਜਗਦੀਸ਼ ਕੁਮਾਰ, ਅਮਰਵੀਰ ਬੰਟੀ, ਵਿਜੇ ਕੁਮਾਰ, ਰਿਟਾਇਰਡ ਪਟਵਾਰੀ ਹਰਬੰਸ ਲਾਲ, ਮਾਸਟਰ ਹਰਦੇਵ ਸਿੰਘ, ਬਲਦੇਵ ਰਾਜ ਪੱਪਾ ਸਰਪੰਚ ਫਤਿਹਪੁਰ ਅਤੇ NRI Jasvir Singh Malli, Sukhdeep Singh Ramewal, Karnail Singh Randhawa, Sham Singh Shami, Jarnail Singh Randhawa ਵੀ ਹਾਜ਼ਰ ਸਨ। ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਠੀਕ ਠੀਕ।
ਸਤਿ ਸ਼੍ਰੀ ਅਕਾਲ। ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮਾਸਟਰ ਜੀ। ਸਤਿ ਸ਼੍ਰੀਕਾਲ ਜੀ। ਸ਼ੁਕਰ ਹੈ ਅੱਜ ਕੌਂਸਲਰ ਪੂਰੇ ਆ। ਠੀਕ ਹੈ ਜੀ। ਇਹ ਸਭ ਕਿੰਨੇ ਦਾ ਪ੍ਰੋਜੈਕਟ ਹੈ ਇਹ ਤੁਹਾਡਾ ਸਾਰਾ?
ਇਹ ਜਿਹੜੇ ਹੈਗੇ ਆ ਟਾਟਾ
645 ਦਾ ਟਾਟਾ ਏਸ ਹੈ। ਹਾਂ, ਇਹ ਇੱਕ
435 ਦੇ, 145 ਦਾ ਇੱਕ।
435 ਦੇ ਤਿੰਨ। ਠੀਕ ਹੈ। ਹਾਂਜੀ, ਅੱਜ ਨਗਰ ਕੌਂਸਲ ਬਿਲਗਾ, ਨਗਰ ਪੰਚਾਇਤ ਬਿਲਗਾ ਦੇ ਵਿੱਚ ਸਾਰੇ ਸਭ ਤੋਂ ਪਹਿਲਾਂ ਸਾਰੇ ਕੌਂਸਲਰ ਸਾਹਿਬਾਨ, ਪ੍ਰਧਾਨ ਸੀ, ਸਾਡੇ ਇਨੋਵੇਟਿਵ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਇੱਥੇ ਹਾਜ਼ਰ ਹੋਏ ਆ। ਸਭ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੀਆਂ ਕਿ ਤਕਰੀਬਨ ਤਕਰੀਬਨ 11 ਲੱਖ ਰੁਪਏ ਦੇ ਜਿਹੜੇ ਵਹੀਕਲ ਨੇ, ਸਫਾਈ ਨੂੰ ਮੁੱਖ ਰੱਖਦਿਆਂ ਹੋਇਆ ਉਹ ਅੱਜ ਨਗਰ ਕੌਂਸਲ ਵੱਲੋਂ ਨਗਰ ਦੇ ਹਵਾਲੇ ਕੀਤੇ ਜਾ ਰਹੇ ਨੇ ਔਰ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਵੀ ਉਮੀਦ ਬੱਝ ਗਈ ਆ ਕਿ ਸਫਾਈ ਦਾ ਥੋੜਾ ਕੰਮ ਜਿਹੜਾ ਵਹੀਕਲਸ ਦੇ ਘਾਟੇ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਰਿਹਾ ਸੀਗਾ, ਉਹ ਸਾਰਾ ਕੰਮ ਹੁਣ ਜਿਹੜਾ ਸਾਡਾ ਵਧੀਆ ਤਰੀਕੇ ਨਾਲ ਸਫਾਈ ਦਾ ਕੰਮ ਚੱਲੇਗਾ ਔਰ ਅੱਗੋਂ ਤੋਂ ਜਿਹੜੇ ਹੋਰ ਵਹੀਕਲ ਦੀ ਜ਼ਰੂਰਤ ਹੋਊਗੀ, ਉਹ ਵੀ ਜਿਹੜੇ ਲੈ ਕੇ ਦਿੱਤੇ ਜਾਣਗੇ। ਔਰ ਕੁਝ ਦਿਨਾਂ ਦੇ ਵਿੱਚ ਸਾਡੇ ਕੋਲ ਜੇਸੀਬੀ ਜਿਹੜੀ ਮਸ਼ੀਨ ਆ, ਉਹ ਵੀ ਨਗਰ ਪੰਚਾਇਤ ਦੇ ਵਿੱਚ ਆ ਜਾਏਗੀ ਤਾਂ ਕਿ ਨਗਰ ਜੇਸੀਬੀ ਦੇ ਕਰਨ ਵਾਲੇ ਕੰਮ ਜਿਹੜੇ ਆ, ਖਾਸ ਕਰਕੇ ਸਾਡਾ ਮੁੱਖ ਮੁੱਦਾ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਵੀ ਬਾਕੀ ਡਿਵੈਲਪਮੈਂਟ ਦੇ ਨਾਲ ਨਾਲ ਸਫਾਈ ਜਿਹੜੀ ਆ ਉਹ ਪ੍ਰਾਇਓਰਟੀ ਤੇ ਹੋਵੇ। ਧੰਨਵਾਦ।